ਵੀ ਇਹਨਾਂ ਦੇ ਨਗਰ, ਇਹਨਾਂ ਦੇ ਪੇਕਾ ਪਿੰਡ ਮੈਂ ਗਾਉਣ ਗਿਆ ਸੀ, ਸਟੇਜ ਤੇ ਇਹਨਾਂ ਦਾ ਮੇਲ ਹੋਇਆ। ਇਹ ਸਕੂਲ ਜਾਂਦੇ ਸੀ, ਅੱਠਵੀਂ ਨੌਵੀਂ ਜਮਾਤ 'ਚ ਪੜ੍ਹਦੇ ਸੀ। ਇਹਨਾਂ ਨੇ ਉਹ ਬਸਤਾ ਵੀ ਗਲ 'ਚ ਪਾਇਆ, ਸਕੂਲ ਦੀ ਵਰਦੀ ਗਲ ਉਹ ਪਾਈ ਹੋਈ ਤੇ ਉਹ ਲੂੰਡੇ ਜਿਹੇ ਕੀਤੇ। ਸਟੇਜ ਤੇ ਉਹ ਦਸ ਵੀਹ ਰੁਪਏ ਦੇਣ ਆਏ, ਇਹਨਾਂ ਦੀ ਮਾਤਾ ਨਾਲ ਸੀਗੀ। ਉਹ ਮੈਨੂੰ ਕਹਿੰਦੇ ਵੀ ਬੇਟਾ ਪੁੱਤ, ਇਹਨੇ ਬੱਚੇ ਨੇ ਗਾਣਾ ਗਾਉਣਾ। ਮੈਂ ਪੁੱਛਿਆ, ਮੈਂ ਕਿਹਾ ਜੀ ਕੀ ਗਾਓਗੇ? ਕਹਿੰਦੇ ਜੀ ਉਹ ਤੁਹਾਡਾ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਉਹ ਤੁਹਾਡੀਆਂ ਦੋ ਟੇਪਾਂ ਆਈਆਂ ਜੀ, ਉਹ ਸਾਰੇ ਆਉਂਦੇ ਆ। ਉਹਦੇ ਵਿੱਚੋਂ ਇੱਕ ਛੋਟਾ ਜਿਹਾ ਉਹ ਅਮਲੀ ਦਾ ਗਾਣਾ ਸੀਗਾ, ਉਹ ਇਹਨਾਂ ਨੇ ਗਾਇਆ ਔਰ ਬਸ ਉੱਥੋਂ ਸ਼ੁਰੂਆਤ ਹੈ ਜੀ, ਅੱਜ ਤੱਕ ਨੌਨ ਸਟਾਪ ਚੱਲ ਸੋ ਚੱਲ। ਫਿਰ ਪੰਜਾਬੀਆਂ ਦੀ ਸੇਵਾ ਕਰ ਰਹੇ ਹਾਂ ਜੀ। ਔਰ ਪੰਜਾਬੀਆਂ ਨੇ ਜੋ ਅੱਗੋਂ ਮਾਣ ਸਤਿਕਾਰ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਬਸ ਇੱਕੋ ਹੀ ਗੱਲ ਕਰਦਾ ਹਾਂ ਕਿ ਪੰਜਾਬੀਆਂ ਦੇ, ਮੇਰੇ ਸਰੋਤਿਆਂ ਦੇ ਕਦਮਾਂ ਤੇ ਸਿਰ ਧਰ ਕੇ, ਉਹਨਾਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਤੇ ਉਹਨਾਂ ਤੋਂ ਪਿਆਰ ਦੀ ਮੰਗ ਕਰਦਾ ਕਿ ਇਸੇ ਤਰ੍ਹਾਂ ਫੁੱਲਾਂ ਵਾਲੀ ਰਜਾਈ ਵਰਗਾ ਪਿਆਰ ਤੇ ਸ਼ਿੰਦੋ ਦੀ ਹੱਟੀ ਵਰਗਾ ਪਿਆਰ, ਸਾਗਰ ਦੀ ਵਹੁਟੀ ਵਰਗਾ ਪਿਆਰ ਸਾਨੂੰ ਗਰੀਬਾਂ ਨੂੰ ਦਿੰਦੇ ਰਹੋ ਤੇ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਮਿਹਰਬਾਨੀ।
ਮੈਮ, ਇੱਕ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਜਦੋਂ ਗਾਣਾ ਸ਼ੁਰੂ ਕੀਤਾ ਸੀਗਾ, ਗਾਇਆ ਸੀਗਾ, ਸੋਚਿਆ ਸੀਗਾ ਕਿ ਇਹ ਜੋੜੀ ਇੱਥੋਂ ਤੱਕ ਆਏਗੀ ਇੱਕ ਦਿਨ, ਕਿ ਰੀਲਾਂ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਿਹਾ, ਸਾਡੇ ਬੱਚੇ ਸਾਨੂੰ ਕਹਿਣਗੇ ਕਿ ਅਸੀਂ ਤੁਹਾਡਾ ਗਾਣਾ ਸੁਣਿਆ, ਤੇ ਜਿਹੜਾ ਤੁਸੀਂ ਦੱਸਿਆ ਵੀ ਨਹੀਂ ਸਾਨੂੰ ਰੀਲਾਂ ਥਾਣੀ ਪਤਾ ਲੱਗ ਰਿਹਾ ਹੁਣ?
ਸਰ, ਮੈਂ ਤੇ ਨਹੀਂ ਸੋਚਿਆ, ਕਿਉਂਕਿ ਮੈਂ ਤੇ ਮੇਰਾ ਤੇ ਦਾਇਰਾ ਹੀ ਓਨਾ ਕੁ ਸੀ ਨਾ, ਪਿੰਡ ਜਿੰਨਾ ਹੀ, ਜਿਹੜੇ ਪਿੰਡ 'ਚ ਮੈਂ ਪੈਦਾ ਹੋਈ, ਮੇਰਾ ਦਾਇਰਾ ਓਨਾ ਕੁ ਸੀਗਾ ਅਤੇ ਓਨਾ ਕੁ ਮੈਨੂੰ ਪਤਾ, ਸਕੂਲ ਜਾਣਾ, ਘਰ ਆਉਣਾ। ਬਾਕੀ ਮੇਰੇ ਤੋਂ ਪਹਿਲਾਂ ਤਾਂ ਇਹ ਸਟਾਰ ਸੀ। ਜੋ ਵੀ ਸੋਚਿਆ ਇਹਨੇ ਹੀ ਸੋਚਿਆ ਅਤੇ ਇਹਨਾਂ ਦੀ ਬਦੌਲਤ ਅੱਜ ਤੁਹਾਡੇ ਸਾਹਮਣੇ ਖੜ੍ਹੇ।
ਵਾਹ ਜੀ, ਕਿਆ ਬਾਤ ਹੈ! ਇਹ ਜੋੜੀ ਇਸ ਤਰ੍ਹਾਂ ਹੀ ਸਲਾਮਤ ਅੱਗੇ ਬਣਦੀ ਰਹੇ ਤੇ ਅਸੀਂ ਤੁਹਾਡੇ ਗਾਣੇ ਇਸ ਤਰ੍ਹਾਂ ਹੀ ਸੁਣਦੇ ਰਹੀਏ।
Thank you,
ਅਸੀਂ ਵੀ ਤੁਹਾਡੇ ਗਾਣੇ ਤੇ ਰੀਲਾਂ ਬਣਾ ਕੇ ਤੁਹਾਨੂੰ ਜ਼ਰੂਰ ਟੈਗ ਕਰਦੇ ਹਾਂ। ਸੋ ਇੱਕ ਵਾਰ ਜਿਹੜਾ ਗਾਣਾ ਤੁਹਾਡਾ ਵਾਇਰਲ ਹੋ ਰਿਹਾ, ਇੱਕ ਵਾਰ ਜ਼ਰੂਰ ਤੁਹਾਡੇ ਦੋਨਾਂ ਦੇ ਬੋਲ ਸੁਣਨੇ ਚਾਹੁੰਦੇ ਹਾਂ ਜੀ।
thank you. ਚਲੋ
ਹਮ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਸੋ ਜਿਵੇਂ ਪੁਰਾਣੇ ਸਮਿਆਂ 'ਚ ਕਹਿੰਦੇ ਨਾ, ਪਿੰਡਾਂ 'ਚ ਮਸ਼ਕਰੀਆਂ ਕਰਦੇ ਹੁੰਦੇ ਹਾਂ ਅਸੀਂ ਆਪਸ ਦੇ ਵਿੱਚ, ਸੋ ਦਿਲ ਕਰਦਾ ਕਿ ਦੁਬਾਰਾ ਤੋਂ ਉਹ ਅਖਾੜੇ ਲੱਗਿਆ ਕਰਨ ਪਿੰਡ ਦੇ ਵਿੱਚ, ਅਸੀਂ ਫੇਰ ਉਸ ਚੀਜ਼ਾਂ ਨਾਲ ਮਸ਼ਕਰੀਆਂ ਕਰੀਏ।
ਹਾਂਜੀ ਹਾਂਜੀ ਹਾਂਜੀ। ਉਹ ਤੇ ਲੱਗ ਹੀ ਰਿਹਾ ਜੀ, ਉਹ ਤੇ ਨੌਨ ਸਟਾਪ ਮੈਂ ਤੇ ਸੇਵਾ ਕਰ ਹੀ ਰਿਹਾ ਨਾ। ਇਹ ਤੇ ਤੁਹਾਡਾ ਸੋਸ਼ਲ ਮੀਡੀਆ ਹੁਣ ਆਇਆ ਨਾ, ਜੇ ਉਦੋਂ ਦਾ ਆਇਆ ਹੁੰਦਾ ਤੇ ਇਹ ਉਦੋਂ ਦਾ ਹੀ ਇਦਾਂ ਹੁੰਦਾ ਹਨਾ। ਉਹ ਤੇ ਉਹਦੇ ਵਿਚਾਰਾ ਉਹਦਾ ਕਸੂਰ ਹੈ ਨਾ, ਤੇ ਪੰਜਾਬੀਆਂ ਦਾ ਤੇ ਕੋਈ ਕਸੂਰ ਨਹੀਂ ਤੇ ਨਾ ਮੇਰਾ ਗਰੀਬ ਦਾ। ਉਹ ਤੁਹਾਡਾ ਸੋਸ਼ਲ ਮੀਡੀਆ ਤਰੀਕਾ ਬਦਲ ਗਿਆ।
ਤਰੀਕਾ। ਪਹਿਲੋਂ ਡੈਕ ਦੀਆਂ ਕੈਸਟਾਂ ਉਹ ਲਾਈਨ ਲੱਗ ਕੇ ਵਿਕੀਆਂ ਤੇ ਹੁਣ ਇਹ ਤੇ ਲਾਈਨਾਂ ਤੋਂ ਵੀ ਉੱਪਰ ਆ ਕੁਛ ਕੰਮ।
ਧੰਨਵਾਦ ਜੀ।
ਜਿਹੜਾ ਸਾਡੇ ਪੰਜਾਬੀ ਸਾਡੇ ਕਲਾਕਾਰ ਭੈਣ ਭਰਾਵਾਂ ਨੇ ਉਹ ਜਿਹੜਾ ਪਿਆਰ ਦੇ ਰਿਹਾ, ਬੜੇ ਬੜੇ ਨਾਂ ਫਿਲਮ ਇੰਡਸਟਰੀ, ਬਾਲੀਵੁੱਡ, ਹਾਲੀਵੁੱਡ, ਜਿੰਨੇ ਵੀ ਉਹ ਨਾਂ ਨੇ, ਉਹ ਜਿਹੜੇ ਉੱਚੇ ਨਾਂ ਨੇ, ਸਾਡੀਆਂ ਬੇਟੀਆਂ, ਧੀਆਂ, ਭੈਣਾਂ, ਵੱਡੀਆਂ ਕਲਾਕਾਰ ਵੀ ਉਹ ਸਾਡੇ ਵੀਰ, ਉਹ ਉਹਨਾਂ ਦਾ ਵੱਡਾਪਨ ਹੈ ਜੀ।
ਜੀ
ਉਹ ਵੱਡੇ ਲੋਕ ਨੇ ਤੇ ਵੱਡੇ ਉਹਨਾਂ ਦੇ ਦਿਲ ਨੇ, ਵੱਡੀ ਸੋਚ ਹੈ ਤੇ ਉਹ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਨਾਲ ਰਲਾ ਕੇ ਚੱਲਦੇ ਆ ਜੀ। ਉਹ ਪਿਆਰ ਕਰਦੇ ਆ ਤੇ ਉਹ ਰੀਲਾਂ ਜਿਹੜੀਆਂ ਉਹ ਕਰ ਰਹੇ ਨੇ ਸਾਨੂੰ ਪਿਆਰ ਦੇ, ਉਹ ਉਹਨਾਂ ਦੀ ਕੋਈ ਮਜਬੂਰੀ ਥੋੜ੍ਹੀ ਆ, ਉਹ ਆਪ ਬੜੇ ਵੱਡੇ ਨਾਂ ਨੇ, ਇਹ ਉਹਨਾਂ ਦਾ ਵੱਡਾਪਨ ਹੈ ਜੀ ਤੇ ਉਹ ਪਿਆਰ ਦੇ ਰਹੇ ਆ।
ਜੀ। ਅੱਛਾ, ਆਖਰੀ ਸਵਾਲ, ਕਿਸੇ ਸੈਲੀਬ੍ਰਿਟੀ ਦਾ, ਕਿਸੇ ਵੱਡੇ ਅਦਾਕਾਰ ਦਾ ਫੋਨ ਆਇਆ ਕਿ ਹਾਂ ਵੀ ਸਾਡੇ ਨਾਲ ਗਾਣਾ ਕਰਨਾ ਹੈ, ਅਸੀਂ ਤੁਹਾਡੇ ਨਾਲ ਗਾਣਾ ਕਰਨਾ ਹੈ?
ਨਹੀਂ, ਉਹ ਉਹ ਸਾਰੇ ਆਪੋ ਆਪਣੀ ਥਾਂ ਸਾਰੇ ਵਧੀਆ ਜੀ। ਉਹ ਮੈਨੂੰ ਮੈਨੂੰ ਕਿਉਂ ਆਖਣਗੇ ਤੇ ਮੈਂ ਉਹਨਾਂ ਨੂੰ ਸਾਰੇ, ਅਸੀਂ ਸਾਡਾ ਇੱਕ ਦੂਜੇ ਦੇ ਫੈਮਿਲੀ ਰਿਲੇਸ਼ਨ ਹੁੰਦੇ ਆ ਸਾਡੇ, ਇੱਕ ਅਸੀਂ ਇੱਕ ਦੂ ਅਸੀਂ ਉਹਨਾਂ ਦੇ ਜਾਂਦੇ ਆ, ਉਹ ਸਾਡੇ ਆਉਂਦੇ ਆ, ਤੇ ਜਿੱਥੇ ਉਹ ਮੈਨੂੰ ਕਹਿਣਗੇ ਮੈਂ ਖਲੋ ਕੇ ਗਾ ਦੇਣਾ, ਜਿੱਥੇ ਅਸੀਂ ਕਵਾਂਗੇ ਉਹ ਖਲੋ ਕੇ ਗਾ ਦਿੰਦੇ ਆ, ਇਹ ਹੁੰਦਾ।
ਸੋ ਇਹ ਪਿਆਰ ਬਣਿਆ ਰਹੇਗਾ।
ਹਾਂ ਬਿਲਕੁਲ ਜੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।